ਜੋ ਮੈਨੂੰ ਗੱਲਬਾਤ ਕਰਕੇ ਪਤਾ ਲੱਗਿਆ ਕਿ ਬਹੁਤ ਸਾਰੇ ਪਿੰਡੇ ਹੈ ਜਿਹਨੇ ਜਿੱਥੇ ਲੋਕ ਨਾ ਇੱਧਰ ਜਾ ਸਕਦੇ ਆ ਨਾ ਬਾਹਰ ਨਿਕਲ ਸਕਦੇ ਆ ਘਰਾਂ ਦੀਆਂ ਛੱਤਾਂ ਤੇ ਬੈਠੇ ਉੱਤੇ ਬੱਚੇ ਵੀ ਹੋਣਗੇ ਕਿ ਨਾ ਆਸਰ ਪਹੁੰਚਿਆ ਤੋਂ ਜਿਹੜਾ ਲੋਕਾਂ ਨੇ 95 ਸੀਟਾਂ ਦੇਖ ਕੇ ਮੈਨੂੰ ਹੈਲੀਕਾਪਟਰ ਦਿੱਤਾ ਸੀ ਉਹਨੂੰ ਮੈਂ ਜਿਹੜੋਕਾਂ ਨੇ ਹਵਾਲੇ ਕਰ ਲਿਆ ਹੈ ਹੈਲੀਕਾਪਟਰ ਜਿਹੜਾ ਉਹ ਇੱਥੇ ਚੱਲ ਲੱਗਿਆ ਉਹਦੇ ਰਾਹੀਂ ਸਾਰਿਆਂ ਨੂੰ ਦੁੱਧ ਪਾਣੀ ਰਾਸ਼ਨ ਧੀਸੀ ਸਾਹਿਬ ਨੂੰ ਮੈਂ ਕਹਤਾ ਜੋ ਚੀਜ਼ ਚਾਹੀਦੀ ਹੈ ਉਹ ਹੈਲੀਕਾਪਟਰ ਪੰਜਾਬ ਸਰਕਾਰ ਦਾ ਜਿਹੜਾ ਹੈ ਉਹ ਲੋਕਾਂ ਵਾਸਤੇ ਅਵੇਲੇਬਲ ਹੈ ਮੈਂ ਘਾਟ ਕੇ ਚੱਲਦਾ ਮੇਰਾ ਪੰਜਾਬ ਦਾ ਮੁੱਖ ਮੰਤਰੀ ਅੱਜ ਕਹਿ ਰਿਹਾ ਕਿ ਮੇਰਾ ਜਹਾਜ਼ ਤੁਹਾਨੂੰ ਦੇਤਾ ਜੀ ਮੇਰਾ ਜਹਾਜ਼ ਤੁਹਾਨੂੰ ਦੇਤਾ ਜੀ ਇਹ ਸੋਡੇ ਲਈ ਹੈ ਇਹ ਸੋਡੇ ਹੀ ਹੈ ਲੋਕਾਂ ਦਾ ਹੀ ਹੈ ਮੇਰਾ ਨਹੀਂ ਮਾਨਸਾ ਦੇ ਜਹਾਜ ਲੋਕਾਂ ਦਾ ਨਹੀਂ ਜਹਾਜ ਕੇਜਰੀਵਾਲ ਦਾ ਪਈ ਤੇਰਾ ਵੀ ਨਹੀਂ ਤੂੰ ਤਾਂ ਇਕੱਲਾ ਇੱਥੇ ਨਾਲ ਕਨੈਕਟਰ ਆ ਇਹਦਾ ਜਹਾਜ ਦਾ ਉਰਲੇ ਪਾਸੇ ਬਾਰੀ ਦੇ ਲੰਮਕਲਾ ਕਨੈਕਟਰ ਆ ਇਹਦਾ ਕੇਜਰੀਵਾਲ ਮੇ ਜਿੱਥੇ ਲੋੜ ਪੈਂਦੀ ਹੈ ਉੱਥੇ ਜਾ ਕੇ ਤੋੜਦਾ ਜਹਾਜ ਇਹ ਅੱਜ ਮਾਦੋਪੁਰ ਹੈਡ ਦੇ ਉੱਤੇ ਗੇਟ ਦੇ ਜਿਹੜੇ ਗੇਟ ਹੁੰਦੇ ਆ ਫਲੱਡ ਗੇਟ ਛੱਡਦੇ ਹੱਥ ਪਾਣੀ ਉਹ ਦੋ ਗੇਟ ਟੁੱਟ ਚੁੱਕੇ ਤਬਾਹੀ ਪੰਜਾਬ ਚ ਮੱਚੀ ਹੋਈ ਹੈ 8-9 ਜ਼ਿਲ੍ਹੇ ਬੁਰੀ ਤਰ੍ਹਾਂ ਖਤਮ ਹੋ ਚੁੱਕੇ ਨੇ ਪਸ਼ੂ ਮਰ ਚੁੱਕੇ ਨੇ ਬੰਦਿਆਂ ਨੇ ਜਾਨਾਂ ਜਾ ਚੁੱਕੀਆਂ ਨੇ ਫਸਲਾਂ ਤਬਾਹ ਹੋ ਚੁੱਕੀਆਂ ਨੇ ਘਰ-ਬਾੜ ਡਿੱਗ ਚੁੱਕੇ ਨੇ ਬੁਰਾ ਤੇ ਸਾਡਾ ਮੁੱਖ ਮੰਤਰੀ ਤਾਮਨ ਲਾਡੂ ਫਿਰ ਰਿਹਾ ਕਿੱਥੇ ਸਕੂਲਾਂ ਦੇ ਵਿੱਚ ਉਥੇ ਖਾਣਾ ਖਾਂਦਾ ਫਿਰਦਾ ਹੈ ਜਵਾਕਾਂ ਨਾਲ ਕਹਿੰਦਾ ਅਸੀਂ ਵੀ ਇਹ ਸ਼ੁਰੂ ਕਰਾਂਗੇ ਪੰਜਾਬ ਦੇ ਬੱਚਿਆਂ ਤਾਮਨ ਲਾਡੂ ਨੇ ਕੀਤਾ ਬਾਹ ਤੇਰੇ ਮਾਂ ਦਾ ਸ਼ਰਮ ਪੰਜਾਬ ਡੁੱਬੀ ਜਾਂਦਾ ਪੰਜਾਬ ਮਰੀ ਜਾਂਦਾ ਤੇ ਤੂੰ ਫਿਰਦਾ ਤਾਮਨ ਲਾਡੂ ਚ ਅੱਜ ਆ ਕੇ ਕਹਿੰਦਾ ਚੱਕੋ ਜਹਾਜ ਹੀ ਸੁਣ ਦੇਤਾ ਹੈ ਜਹਾਜ ਨਾਲ ਕੀ ਕਰਨਗੇ ਲੋਕ ਬਈ ਜਦੋਂ ਤੈਨੂੰ ਇੰਨੀ ਗੌਰ ਹੈ ਨਹੀਂ ਮੁੱਖ ਮੰਤਰੀ ਸਾਹਿਬ ਜਨਾਬ ਜਦੋਂ ਤੈਨੂੰ ਇਹੀ ਗੌਰ ਨਹੀਂ ਤੈਨੂੰ ਇਹੀ ਨਹੀਂ ਪਤਾ ਅਸੀਂ ਕਿੰਨੇ ਕਿਰਤੋਂ ਰੌਲਾ ਪਾਇਆ ਸਾਡੀ ਟੀਮ ਨੇ ਰੌਲਾ ਪਾਇਆ ਲੁਧਿਆਣੇ ਨੇ ਵੀ ਭਾਈ ਇਹ ਪਿੱਛੋਂ ਜਿਹੜਾ ਪਾਣੀ ਲਗਾਤਾ ਜਦੋਂ ਵੱਧਦਾ ਹੈ ਪਾਣੀ ਕਿਉਂ ਨਹੀਂ ਛੱਡਦੇ ਇਹ ਮੈਨ ਮੇਡ ਫਲੱਡ ਨੇ ਇਹ ਕੁਦਰਤੀ ਆਫਤ ਨਹੀਂ ਆ ਇਹ ਕਿਉਂ ਇੰਨਾ ਪਾਣੀ ਇਕਦਮ ਇਕੱਠਾ ਕਰਦੇ ਆ ਕਿਉਂ ਨਹੀਂ ਫਲੱਡ ਗੇਟ ਆਪਣਾ ਗੇਟ ਖੋਲ ਕੇ ਹੌਲੀ ਹੌਲੀ ਪਾਣੀ ਛੱਡੀ ਜਾਂਦੇ ਛੱਡੀ ਜਾਂਦੇ ਕਿਉਂ ਇੰਨਾ ਪਾਣੀ ਇਕੱਠਾ ਕੀਤਾ ਗਿਆ ਕਿ ਆ ਨੌਬਤਾਈ ਹੜ ਆ ਗਿਆ ਅੱਛਾ ਜਦੋਂ ਤੁਸੀਂ ਪਾਣੀ ਦੇਣਾ ਹੈ ਉਦੋਂ ਰਾਸਤਾਨ ਨੂੰ ਦੇਣਾ ਹੈ ਉਦੋਂ ਹੋਰ ਸੂਬਿਆਂ ਨੂੰ ਦੇਣਾ ਜਦੋਂ ਮਾਰ ਨਾਲੋਂ ਪੰਜਾਬ ਨੂੰ ਮਾਰਨਾ ਅੱਜ ਅੱਜ ਮਾਰ ਕੌਣ ਰਿਹਾ ਪੰਜਾਬ ਮਾਰ ਰਿਹਾ ਨਾ ਅੱਜ ਕਿੱਥੇ ਦੂਜੇ ਸੂਬੇ ਰਾਲਾਪੁਰ ਵਾਲੇ ਪਾਣੀ ਵਾਲੇ ਸਾਨੂੰ ਪਾਣੀ ਹੁਣ ਪਾਣੀ ਉਧਰੋਂ ਕਿਉਂ ਨਹੀਂ ਆ ਰਿਹਾ ਕੋਈ ਦੇਖਿਆ ਰਾਜਸਥਾਨ ਦਾ ਕੋਈ ਪਿੰਡ ਡੁੱਬਿਆ ਅਸੀਂ ਉਹਨਾਂ ਲਈ ਮਾੜਾ ਨਹੀਂ ਸੋਚਦੇ ਉਹ ਵੀ ਸਾਡੇ ਭਰਾ ਨੇ ਹਰਿਆਣਾ ਵੀ ਸਾਡਾ ਭਰਾ ਛੋਟਾ ਅਸੀਂ ਉਹਦੇ ਬਾਰੇ ਮਾੜਾ ਨਹੀਂ ਸਾਂਣੀ ਤਲੀ ਸਾਡਾ ਕੋਈ ਮਾੜਾ ਨਹੀਂ ਸੋਚਦੇ ਪਰ ਅਸੀਂ ਕਹਿੰਦੇ ਵੀ ਜਦੋਂ ਜਿਹੜਾ ਰੇਪਰਨ ਲਾਅ ਹੈ ਉਹਦੇ ਮੁਤਾਬਕ ਜਿਹੜੇ ਉਹ ਸਿਧਾਂਤ ਨੇ ਉਹਨਾਂ ਮੁਤਾਬਕ ਜਿਹੜੇ ਇਰਗਿਲੀ ਤਵਾਹੀ ਕਰ ਰਿਹਾ ਪਾਣੀ ਹੱਥ ਵੀ ਫਿਰ ਵਰਤਨ ਦਾ ਉਸ ਧਰਤੀ ਨੂੰ ਆ ਉਹ ਕਿਤੇ ਲੋਕਾਂ ਨੂੰ ਆ ਵਰਤਨ ਵੇਲੇ ਪਾਣੀ ਕੋਈ ਹੋਰ ਹੈ ਇਹ ਭਾਂਡਾ ਬਣਾ ਲਿਆ ਡੈਮਾਂ ਨੂੰ ਉਹ ਭਾਂਡਾ ਭਰ ਲੈਂਦੇ ਆ ਉਹ ਭਾਂਡਾ ਜੋ ਵਰਤਦਾ ਕਾਹਣਾ ਦੂਜੇ ਸੂਬੇ ਜਦੋਂ ਭਾਂਡਾ ਭਰ ਜਾਂਦਾ ਓਵਰਫਲੋ ਹੋ ਜਾਂਦਾ ਉਹ ਛੜ ਦੋ ਪੰਜਾਬ ਨੂੰ ਮਾਰ ਦਿਓ ਹੀ ਇਸ ਗੱਲ ਦੇ ਉੱਤੇ 23 ਦੇ ਵਿੱਚ ਵੀ ਜਦੋਂ ਹੜ੍ਹ ਆਇਆ ਸੀ ਤੇ ਇਹੀ ਜਨਾਬ ਆਪਣੇ ਮੁੱਖ ਮੰਤਰੀ ਸੀਗੇ ਅਸੀਂ ਉਹਦੇ ਬਾਰੇ ਵੀ ਬੋਲੇ ਸੀ ਵੀ ਉਹ 23 ਦਾ ਹੜ੍ਹ ਕੁਦਰਤੀ ਆਫਤ ਨਹੀਂ ਸੀ ਇਹਨਾਂ ਨੇ ਪੌਂਗ ਡੈਮ ਦਾ ਪਹਿਲਾ ਗੇਟ ਬੰਦ ਕੀਤੇ ਪਿੱਛੋਂ ਪਾਣੀ ਆਉਣ ਦਿੱਤਾ ਗਿਆ ਲਗਾਤਾਰ 12 ਅਗਸਤ ਤੋਂ ਲੈ ਕੇ 18 ਅਗਸਤ ਤੱਕ 18 ਅਗਸਤ ਨੂੰ ਪਾਣੀ ਛੱਡਿਆ ਤੇ ਤਵਾਹੀ ਮਚਾ ਦਿੱਤੀ ਗਈ ਬੀਬੀਐਮਪੀ ਨੇ ਆਪਣੀ ਵੈਬਸਾਈਟ ਦੇ ਉੱਤੋਂ ਸਾਰੇ ਅੰਕੜੇ ਜਿਹੜੇ ਉੜਾਤੇ ਸਾਰਾ ਡਾਟਾ ਨਾਤਾ ਉੱਤੋਂ ਕਿੰਨਾ ਪਾਣੀ ਆ ਰਿਹਾ ਕਿੰਨਾ ਪੱਧਰ ਹੈ ਕਿੰਨਾ ਛੱਡਿਆ ਜਾ ਰਿਹਾ ਤੇ ਇਹਦੇ ਬਾਰੇ ਉਸ ਵੇਲੇ ਦੀਆਂ ਅਖਬਾਰਾਂ ਦੀਆਂ ਖਬਰਾਂ ਲੱਗੀਆਂ ਇੰਡੀਅਨ ਐਕਸਪ੍ਰੈਸ ਦੀਆਂ ਖਬਰਾਂ ਲੱਗੀਆਂ ਹੋਰ ਅਖਬਾਰਾਂ 'ਚ ਖਬਰਾਂ ਲੱਗੀਆਂ ਰੋਲਾ ਗੋਲਾ ਵੀ ਪਿਆ ਭਾਈ ਮੈਨ ਮੇਡ ਬਲੱ ਬੰਦਿਆ ਨੀਂ ਗੈਲੀ ਰੱਖ ਲਓ ਜੋ ਫਰਸ਼ 'ਚ ਰੱਖ ਲਓ ਜੋ ਮਰਜ਼ੀ ਰੱਖ ਲਓ ਪਰ ਇਹ ਚੁੱਪ ਕਰਕੇ ਸਾਡਾ ਜਨਾਬ ਘੁੱਗੂ ਬਣਿਆ ਹੋਇਆ ਹੈ ਆ ਜਾ ਕੇ ਡਰਾਮੇ ਕਰਨ ਲੱਗ ਲਿਆ ਨੇ ਪਰਾ ਪਜਾਮਾ ਚੱਕ ਕੇ ਉੱਥੇ ਬੜਿਆ ਫਿਰੂਗਾ ਕਿਤੇ ਮਗਰ ਕੈਮਰਾ ਫਿਰਦਾ ਹੋਊਗਾ ਕੋਈ ਕੋਠੇ ਤੇ ਆਪਣਾ ਬੰਦਾ ਛੜਾ ਦੂਗਾ ਕਿ ਮੈਂ ਬੰਦੇ ਲਾ ਲਈ ਸੋਚੋ ਯਾਰ ਸੋਚੋ ਗੱਲ ਕੀ ਹੋ ਰਹੀ ਹੈ